ਵਾਰੀ ਐਮਪੀ ਵੀ ਬਣਾਇਆ, ਮੁੱਖ ਮੰਤਰੀ ਬਣਾਇਆ। ਹੁਣ ਤੁਸੀਂ ਦੱਸ ਦਿਓ ਵੀ ਜਿਹੜੇ ਰਾਹ ਇਹ ਪੈ ਗਿਆ, ਰਾਹ ਠੀਕ ਆ? ਜੋ ਜ਼ੁਲਮ ਇਹ ਢਾਹ ਰਿਹਾ ਜਾਂ ਜਿਹੜੀਆਂ ਗੱਲਾਂ ਕਰਦਾ ਰਿਹਾ ਕਿ ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ, ਉਹ ਕਿਹੜੀ ਗੱਲ ਤੇ ਖਰਾ ਉਤਰਿਆ, ਉਹ ਦੱਸ ਦਿਓ। ਤੁਸੀਂ ਵੋਟਾਂ ਸਾਰਿਆਂ ਨੇ ਪਾਈਆਂ? ਦੱਸੋ ਪਹਿਲਾਂ।
ਰੱਜ ਕੇ ਪਾਈਆਂ ਨੇ।
ਹੱਥ ਖੜੇ ਕਰੋ ਬਾਈ ਪਿੰਡ ਵਾਲੇ, ਸਾਰੇ ਪਿੰਡ ਨੇ ਵੋਟਾਂ ਪਾਈਆਂ ਨੇ ਭਗਵੰਤ ਨੂੰ।
ਪਾਈਆਂ ਨੇ, ਉਹ ਤਾਂ ਸਾਰੇ ਕਹਿੰਦੇ ਸੀ ਬਦਲਾਅ ਚਾਹੀਦਾ ਜੀ, ਬਦਲਾਅ ਚਾਹੀਦਾ। ਉਹ ਤਾਂ ਆਪਾਂ ਸਾਰੇ ਇਕੱਠੀ ਸੀ।
ਉਹ ਮਾਵਾਂ ਖੜੀਆਂ, ਮੈਂ ਮਾਤਾ ਇੱਧਰ ਆ ਜਾਓ, ਇੱਧਰਲੇ ਪਾਸੇ ਆ ਜਾਓ।
ਬਾਈ ਉਹ ਸਾਰੇ ਬਣੇ ਵਰਕਰ ਮੰਜੇ ਨੇ ਨੇ ਮੈਂ ਵਰਕਰ ਖੁਦ ਵਰਕਰ ਸੀ, ਮੈਂ ਖੁਦ ਮੇਰੇ ਤੇ ਪਰਚਾ ਝੂਠਾ ਪਾਇਆ ਹੋਇਆ।
ਅੱਛਾ।
ਹਾਂ, ਦਸ ਸਾਲ ਤੋਂ ਵਰਕਰ ਦੀ ਜੀ ਪਾਰਟੀ ਬਣੀ।
ਉਹ ਗੱਲ ਉਹ ਕਹਿੰਦੇ ਹੁੰਦੇ ਆ,
ਨੇ ਪਰਚਾ ਪਵਾਇਆ ਮੇਰੇ ਤੇ।
ਉਹ ਕਹਿੰਦਾ ਵੀ ਮੈਂ ਬੇਬੇ ਥਾਣੇਦਾਰ ਬਣ ਗਿਆ ਹਨਾ। ਉਹ ਕਹਿੰਦੀ ਪੁੱਤ ਬਣ ਤਾਂ ਗਿਆ, ਸਭ ਤੋਂ ਪਹਿਲਾਂ ਕੁੱਟੇਗਾ ਤੂੰ ਆਪਦਿਆਂ ਨੂੰ ਜਾਂ ਮੈਨੂੰ ਕੁੱਟੇਗਾ? ਉਹ ਗੱਲ ਆ ਵੀ ਤੁਹਾਡੇ ਜਿੰਨੇ ਵੀ ਬੰਦੇ, ਉਹਨੇ ਭਾਨਾ ਵੀ ਉਹ ਬੰਦਾ ਸੀ, ਇਹਨੇ ਭਾਨੇ ਨੇ ਵੋਟਾਂ ਵੇਲੇ ਜਿਹੜੇ ਚੰਨੀ ਸੀਗੇ ਮੁੱਖ ਮੰਤਰੀ, ਉਹਨਾਂ ਨੂੰ ਪਿੰਡ 'ਚ ਘੇਰ ਲਿਆ ਸੀ ਇਹਦੇ ਹੱਕ 'ਚ।
ਬਿਲਕੁਲ ਘੇਰੇ ਦੀ।
ਹਾਂ, ਦੇਖੋ ਹੁਣ ਇਹ ਬੰਦਾ ਕਿਸ ਤਰੀਕੇ ਨਾਲ ਜ਼ੁਲਮ ਕਰਨ ਤੇ ਆ ਗਿਆ।
ਅੱਜ ਜਿਹੜਾ ਉਹ ਟੀ- ਉਦੋਂ ਖੜਾ ਸੀ ਐਮਪੀ ਵੇਲੇ, ਇੱਧਰ ਨਹੀਂ ਖੜਾ ਸੀ ਉਹ ਮੋਟੇ ਇੱਥੋਂ ਜੋ ਉੱਠਿਆ ਸੀ ਜਿਹੜਾ।
ਘਰਾਚੋਂ ਤੋਂ ਬੇਬੇ?
ਨਹੀਂ, ਇੱਕ ਆਜ਼ਾਦ ਉੱਠਿਆ ਸੀ ਜਿਹੜਾ ਕਹਿੰਦੇ ਪਰਲ ਦੇ ਪੈਸੇ ਦਵਾਉਂਗਾ। ਮੈਂ ਉਹ ਉਹਨਾਂ ਨੇ ਕਾਲੇ ਝੰਡੇ ਦਿਖਾਏ ਤੇ ਭਗਵੰਤ ਮਾਨ ਨੂੰ, ਮੈਂ ਖੂਹ ਤੇ ਘੇਰ ਲਏ ਤੇ ਉਹ। ਮੈਂ ਤੁਸੀਂ ਅੱਜ ਕਿਵੇਂ ਆ ਗਏ ਮੇਰੇ ਪਿੰਡ ਦੇ ਵਿੱਚ, ਭਗਵੰਤ ਮਾਨ ਦੇ ਖਿਲਾਫ ਬੋਲਦੇ ਤੁਸੀਂ? ਅੱਜ ਮੇਰੀ ਕਿਸੇ ਮੇਰੇ ਮੇਰੇ ਨਾਲ ਜਿਹੜੀ ਮੈਂ ਮੇਰੇ ਨਾਲ ਹੱਡਾਂ ਨਾਲ ਬੀਤੀ ਹੈ, ਮੈਨੂੰ ਇਹ ਪਤਾ ਹੈ।
ਬੇਬੇ ਫਿਰ ਸੁਣਾ ਦੀ ਬੱਚਾ ਕੇ ਭਗਵਾਨ ਲੋਕਾਂ ਨੂੰ ਪਤਾ ਲੱਗੇ, ਪੰਜਾਬ ਦੀਆਂ ਮਾਵਾਂ ਨੂੰ ਪਤਾ ਲੱਗੇ ਜਿਹਨਾਂ ਨੇ ਝਾੜੂ ਚੱਕਿਆ ਸੀ ਉਦੋਂ ਪੂਰਾ ਜ਼ੋਰ ਨਾਲ।
ਉਹਦੇ ਵੀ ਪੂਰਾ ਮੈਂ ਇਹਨੂੰ ਗੁੱਸਾ ਆਉਂਦਾ ਸੀ ਜਿਹੜਾ ਕੋਈ ਅਹ, ਆਮ ਪਾਰਟੀ ਦੇ ਖਿਲਾਫ ਬੋਲਦਾ ਸੀ। ਮੈਂ ਖੁਦ ਅੱਜ ਮੈਂ ਪੂਰੀ ਦੁਖੀ ਹਾਂ।
ਠੀਕ ਹੈ।
ਹਾਂ।
ਦੱਸੋ ਮੇਰੀਆਂ ਮਾਵਾਂ ਭੈਣਾਂ ਖੜੀਆਂ, ਤੂੰ ਸਾਰੇ ਝਾੜੂ ਨੂੰ ਵੋਟ ਪਾਈ ਐ?
ਆਪਣੇ ਪਾਈ ਹੈ।
ਹੁਣ ਦੱਸੋ, ਹੁਣ ਬੇਬੇ ਹੁਣ।
ਹੁਣ ਵੀ ਹਾਂ।
ਐ ਤੈਨੂੰ ਮਿਲੀ ਨਹੀਂ ਵੀਰੇ।
ਖੜਾ ਇਹਦਾ ਛੱਡ ਗਿਆ ਸੀ ਚੌਦਾਂ ਤੋਂ ਬਾਅਦ, ਬਾਰਾਂ ਚੋਂ ਅਸੀਂ ਇਕੱਠੇ ਸੀ, ਬਾਰਾਂ ਤੋਂ ਚੌਦਾਂ ਤੱਕ। ਪਰ ਜਿਹਦੇ ਮੈਨੂੰ ਪਤਾ ਲੱਗਿਆ ਵੀ ਬੰਦੇ ਦੇ ਪੱਲੇ ਨਹੀਂ, ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗਦਾ। ਮੈਂ ਚੋਣ ਲੜੀ ਬਾਈ ਚ ਮੌੜ ਤੋਂ, ਮੈਂ ਇਹਦੇ ਵੱਲੋਂ ਵੀ ਲੜ ਸਕਦਾ ਸੀ, ਪਰ ਮੈਨੂੰ ਪਤਾ ਸੀ ਮੈਂ ਗੱਲਾਂ ਕੱਲੀਆਂ, ਜਿੰਨੀਆਂ ਮਰਜ਼ੀ ਚੁਟਕਲੇ, ਕਹਾਣੀਆਂ, ਗੱਪ ਸੁਣ ਲਓ, ਅੱਜ ਵੀ ਛੱਡੀ ਜਾਂਦਾ।
ਨਹੀਂ ਐਂ ਦੀ ਵੀ।
ਲੋਕਾਂ ਨੂੰ ਗੁੰਮਰਾਹ ਕਰ ਗਿਆ, ਗੱਲਾਂ ਦਾ ਕੜਾਹ ਵੰਡ ਗਿਆ ਲੋਕਾਂ ਨੂੰ। ਅਸੀਂ ਗੱਲਾਂ 'ਚ ਆ ਗਏ, ਕਿਉਂਕਿ ਇਹ ਗੱਲਾਂ ਅੱਜ ਦੀਆਂ ਨਹੀਂ, ਇਹ ਗੱਲਾਂ ਸੁਣਦਿਆਂ ਨੂੰ ਸਾਨੂੰ ਤੀਹ ਸਾਲ ਹੋ ਗਏ ਹੋਣੇ ਆ। ਕੁਲਫੀ ਗਰਮਾ ਗਰਮ 'ਚ ਵੀ ਇਹੀ ਸੁਣੀਆਂ, ਜੁਗਨੂ ਹਾਜ਼ਰ ਹੈ 'ਚ ਵੀ ਇਹੀ ਸੁਣੀਆਂ। ਸਾਨੂੰ ਲੱਗਦਾ ਸੀ ਵੀ ਸਿਸਟਮ ਤੇ ਚੋਟ ਕਰਦਾ ਬੰਦਾ, ਕੁਛ ਕਰੂਗਾ। ਪਰ ਜਿੰਨੀਆਂ ਗੱਲਾਂ ਕੀਤੀਆਂ, ਅੱਜ ਇਹਦੀਆਂ ਵੀਡੀਓ ਇਹਦੀ ਲਾ ਦਿਓ, ਚਲਾ ਦਿਓ, ਸਾਰੀਆਂ ਉਲਟ ਚੱਲ ਪਿਆ। ਚਿੱਟਾ ਹੀ ਦੇਖ ਲਓ, ਪਿੰਡ ਪਿੰਡ ਵਿਕਦਾ, ਬੁਰਾ ਹਾਲ ਕਿ ਕੀ ਸਰਕਾਰ ਚਾਹਵੇ ਰੋਕ ਨਹੀਂ ਸਕਦੀ, ਕੁਝ ਵੀ ਕਰ ਸਕਦੀ ਹੈ। ਪਰ ਹੁਣ ਤਿਆਰ ਹੋ ਤਿੰਨ ਨੂੰ ਐ ਦੱਸ ਦਿਓ।
ਉਹਦੇ ਵੱਡੇ ਪੱਧਰ ਦੇ ਉੱਤੇ ਟਰਾਲੀਆਂ ਭਰ ਕੇ ਨੇੜੇ ਆ ਸੰਗਰੂਰ। ਹਾਂ ਜੀ, ਹਾਂ ਜੀ। ਕਿੰਨੇ ਕਿਲੋਮੀਟਰ ਸੰਗਰੂਰ ਇੱਥੋਂ? ਵੀਹ ਕਿਲੋਮੀਟਰ। ਵੀਹ ਕਿਲੋਮੀਟਰ ਨੇੜੇ ਆ ਤੁਹਾਡੇ। ਫਿਰ ਉਹਦੇ ਘਰ ਘਰ ਦਾ ਬੰਦਾ ਪਹੁੰਚਣਾ ਚਾਹੀਦਾ, ਫੇਰ ਹੀ ਠੱਲ ਪਊ। ਊਂ ਨਹੀਂ ਜੇ ਆਪਾਂ ਸੋਚੀ ਜਾਵਾਂਗੇ ਵੀ ਯਾਰ ਐ ਹੋ ਜੂ ਕਾਨੂੰਨੀ ਕਾਰਵਾਈ। ਹੁਣ ਕਾਨੂੰਨੀ ਕਾਰਵਾਈ ਕਾਹਦੀ ਐ? ਚੈਨੀ ਚੋਰੀ ਦਾ ਪਰਚਾ ਤਿੰਨ ਸੌ ਉਨਾਸੀ ਬੀ ਦਾ, ਕਾਰਵਾਈ ਕੀ ਕਰਾਂਗੇ? ਜ਼ਮਾਨਤ ਹੀ ਨਹੀਂ ਹੁੰਦੀ ਛੇ ਮਹੀਨੇ। ਐਨੇ ਕੁ ਹੋਰ ਦੇ ਦੇਣਗੇ, ਛੇ ਪਰਚੇ ਦੇਤੇ, ਐਨੇ ਛੇ ਹੋਰ ਦੇ ਦੇਣਗੇ, ਨਿਕਲ ਨਹੀਂ ਦੇਣਾ ਬੰਦੇ ਨੂੰ ਤਾਂ। ਇਹ ਲੋਕ ਤਾਕਤ, ਸੋਡੀ ਤਾਕਤ ਕੱਢ ਕੇ ਲੈ ਕੇ ਆਓ। ਸੋਡੀ ਲੋਕਾਂ ਦੀ ਤਾਕਤ ਸੀ, ਮਹਾਰਾਜ ਇਕੱਠ ਹੋਇਆ, ਮੇਰਾ ਪਰਚਾ ਰੱਦ ਕਰਨਾ ਪਿਆ। ਲੋਕ ਤਾਕਤ ਅੱਗੇ ਕੋਈ ਧਿਰਾਂ, ਕੋਈ ਹਕੂਮਤਾਂ ਖੜਦੀਆਂ ਨਹੀਂ ਹੁੰਦੀਆਂ। ਤਿਆਰ ਹੋ ਫਿਰ ਜੈਕਾਰਾ ਛੱਡ ਗਏ? ਹਾਂਜੀ ਹਾਂ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਮਿਲਦੇ ਆ ਤੁਹਾਨੂੰ ਭਗਵੰਤ ਦੇ ਘਰ ਦੇ ਅੱਗੇ।
ਮੈਂ ਤੁਹਾਨੂੰ ਵੈਸੇ ਵੀ ਮਿਲਣਾ ਸੀਗਾ। ਤਾਈ ਇੱਕ ਮਿੰਟ ਚੁੱਪ ਕਰ ਜਾਓ। ਤਾਈ ਇੱਕ ਮਿੰਟ, ਮੈਂ ਵੈਸੇ ਤੁਹਾਨੂੰ ਮਿਲਣਾ ਸੀ, ਮਿਲਣ ਦਾ ਸਬੱਬ ਬਣਿਆ ਨਹੀਂ ਕੋਈ।
ਚੱਲ ਚੱਲ।
ਸਾਡੇ ਦੋ ਤਿੰਨ ਸਾਥੀ ਖੋ ਲਏ ਹਨਾ, ਮਤਲਬ ਸੰਦੀਪ ਨੰਗਲ ਅੰਬੀਆਂ ਸਾਡਾ, ਦੀਪ ਸਿੱਧੂ ਤੇ ਮੂਸੇ ਵਾਲਾ। ਉਹਦਾ ਦੁੱਖ ਅੱਜ ਵੀ ਮੈਨੂੰ ਹੈਗਾ, ਮੈਂ ਗੱਲ ਕਰਦੇ ਝਲਕਦਾ। ਬਾਈ ਸੇਫਟੀ ਰੱਖਿਆ ਕਰ ਥੋੜੀ ਜਿਹੀ ਯਾਰ ਸਾਡੀ। ਦੇਖਾ ਇੱਕ ਮਿੰਟ ਬਈ, ਇੱਕ ਮਿੰਟ ਗੱਲ ਬਾਈ ਲੱਖੇ, ਇੱਕ ਮਿੰਟ ਗੱਲ ਪੂਰੀ ਸੁਣ।
ਗੱਲ ਇਹ ਹੋ ਜਾਂਦੀ ਹੈ।
ਮੈਂ ਤੈਨੂੰ ਮਿਲਣਾ ਸੀ ਵੈਸੇ ਹੀ, ਮਤਲਬ ਸਬੱਬ ਚਲੋ ਅੱਜ ਬਣ ਗਿਆ। ਸੇਫਟੀ ਇਹ ਹੈ, ਦੇਖ ਯਾਰ ਮੌਤ ਤਾਂ ਸਭ ਦੀ ਆਉਣੀ ਹੈ ਨਾ ਵੀ ਯਾਰ ਸਾਡੀ ਮਤਲਬ ਕਲਮ ਵੀ ਬਾਗੀ, ਸਾਡੀ ਸੋਚ ਵੀ ਬਾਗੀ ਹੈ ਨਾ, ਸਾਡੀ ਥਾਪੀ ਵੀ ਬਾਗੀ, ਸਾਡੀ ਬੋਲੀ ਰਹਿੰਦੀ ਹੈ ਬਾਈ। ਤੇਰੇ ਸਿਰ 'ਚ ਅਸੀਂ ਬੋਲੀ ਦੇਖਦੇ ਆ। ਅਸੀਂ ਪਾਰਟੀ ਨਾਲ ਕਿਸੇ ਨਾਲ ਵੀ, ਦੇਖੋ ਮੈਂ ਵੀ ਝਾੜੂ ਦਾ ਬੰਦਾ ਹਨਾ, ਖਾਸ ਆ ਬੰਦਾ ਯਾਰ, ਪਰ ਅਸੀਂ ਇਹ ਚਾਹੁੰਦੇ ਆ ਵੀ ਬਾਈ ਬਣ ਕੇ ਸੇਫਟੀ ਰੱਖਿਆ ਕਰ ਥੋੜੀ ਯਾਰ, ਭਰਾ ਬਣ ਕੇ ਯਾਰ, ਵੀ ਐ ਵੀ ਯਾਰ ਤੈਨੂੰ ਕੁਝ ਹੋ ਗਿਆ, ਇੱਕ ਭਾਨਾ ਸਿੱਧੂ ਆ ਯਾਰ ਹਨਾ, ਵੀ ਸੇਫਟੀ ਰੱਖਿਆ ਕਰੋ ਭਰਾ ਯਾਰ।
ਪਰਮਾਤਮਾ ਨੂੰ ਪਤਾ ਕੀ ਹੋਣਾ ਹਨਾ।
ਨਹੀਂ ਹੋਣਾ
ਬਾਕੀ ਜਿਹੜੀ ਸੇਵਾ ਲੈਣੀ ਹੈ ਫਿਰ ਪ੍ਰਮਾਤਮਾ ਨੇ ਲੈਣੀ ਹੈ। ਕਿੰਨਾ ਟਾਈਮ, ਕਿੰਨੇ ਸਾਹ ਉਹਨੇ ਕੱਲੀ ਕੱਲੀ ਲਿਖ ਕੇ ਭੇਜਿਆ।
ਨਹੀਂ ਬਿਲਕੁਲ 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 ਬਈ।
ਉਹ ਜਿੰਨੇ ਲਾਉ- ਉਹਨੇ ਲਿਖੇ ਉਹਨੇ ਤਾਂ ਲੈ ਕੇ ਜਾਊਂਗਾ, ਜਿਹੜੀ ਡਿਊਟੀ ਜਿਹੜੀ ਸੇਵਾ ਲਾਈ ਉਹ ਤਾਂ ਕਰਕੇ ਜਾਊਂਗਾ, ਬਾਕੀ ਰੱਬ ਜਾਣਦਾ ਅਗਲੀਆਂ ਗੱਲਾਂ।
ਬਾਕੀ ਉਹ ਬਾਈ ਜੀ ਉਹ ਅਹ, ਤੁਹਾਡੇ ਖਿਆਲ ਚੋਂ ਨਾ ਉਹ ਜਿਹੜਾ ਪ੍ਰੀਤਮ ਸਿੰਘ ਡੈਥ ਦੀ ਥਾਣੇ ਲੌਂਗੋਵਾਲ ਵਿੱਚ, ਉਹ ਸਾਡੇ ਪਿੰਡ ਦਾ ਸੀ, ਉਹਨਾਂ ਉਹ ਮਿਸੇ ਖੜੇ।
ਹਾਂਜੀ। ਅੱਛਾ ਅੱਛਾ, ਉਹ ਜੱਜੇ ਜੱਜੇ ਪੁਲਿਸ ਡਾਂਗਾਂ ਦੇ ਨਾਲ ਹਨਾ?
ਹਾਂ ਹਾਂ, ਉਹ ਸਾਡੇ ਪਿੰਡ ਦਾ ਜੀ।
ਹਾਂ ਹਾਂ ਹਾਂ, ਉਹਦੇ ਅਸੀਂ ਆਏ ਵੀ ਸੀ ਲੌਂਗੋਵਾਲ ਥਾਣੇ ਮੂਹਰੇ, ਹਾਂ ਹਾਂ।
ਤੁਸੀਂ ਤੁਹਾਡਾ ਬਹੁਤ ਦੇਣਾ ਜੀ, ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਬਹੁਤ ਵੱਡਾ ਯੋਗਦਾਨ ਤੁਹਾਡਾ ਜੀ।
ਚਲੋ ਭਾਈ, ਹੁਣ ਤਾਂ ਉੱਠਣ ਦਾ ਵੇਲਾ, ਹੁਣ ਤਾਂ ਜੇ ਐਂ ਦਬ ਗਏ ਤਾਂ ਦੱਬ ਹੀ ਦਿੱਤੇ ਜਾਓ।
ਸਹੀ ਗੱਲ ਹੈ ਬਾਈ।
ਹੁਣ ਤਾਂ ਖੜੇ ਹੋ ਕੇ ਪੰਜਾਬ ਨੂੰ ਬਚਾ ਲਓ ਜੇ ਖੜੇ ਹੋ ਸਕਦੇ ਹੋ। ਠੀਕ ਹੈ ਜੀ, ਧੰਨਵਾਦ ਸਰ।